ਡਰਦੀ ਹੋਈ ਸਰਕਾਰ ਝੁਕੀ ਆ ਇੰਨਾ ਯੋਧਿਆਂ ਦੇ ਸਾਹਮਣੇ ਡਰਦੀ ਹੋਈ ਸਾਡੀ ਸਰਕਾਰ ਝੁਕੀ ਆ ਸਰਦਾਰ ਦਿਲਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਅੱਜ 55 ਦਿਨ ਹੋ ਗਏ ਤੇ ਅੱਜ ਸਾਡੇ ਯੋਧੇ ਜੋ ਮਰਨwarte ਬੈਠੇ ਹੋਏ ਸੀ ਪਿਛਲੇ 5 ਦਿਨਾਂ ਤੋਂ ਉਹ ਆ ਰਹੇ ਆ ਬਾਹਰ ਇਹ ਆ ਸਾਡੇ ਯੋਧੇ ਜਿਨ੍ਹਾਂ ਨੇ ਸਰਕਾਰ ਦੀ ਗੋਡਨੀ ਲਵਾ ਕੇ ਸਰਕਾਰ ਨੂੰ ਟੇਬਲ ਤੇ ਗੱਲ ਕਰਨ ਲਈ ਮਜਬੂਰ ਕੀਤਾ ਵਾਹਿਗੁਰੂ ਵਾਹ ਦੇਖੋ ਸਾਡੇ ਯੋਧਿਆਂ ਦੇ ਹੌਸਲੇ ਬਲੰਦ ਆ ਇਹਨਾਂ ਯੋਧਿਆਂ ਨੇ ਸਰਕਾਰ ਨੂੰ ਟੇਬਲ ਤੇ ਗੱਲ ਕਰਨ ਲਈ ਆਉਣ ਵਾਸਤੇ ਮਜਬੂਰ ਕਰਕੇ ਸਰਕਾਰ ਦੀ ਗੋਡੀ ਲਵਾਈ ਆ ਤੇ ਅੱਜ ਸਾਡੇ ਯੋਧੇ ਬਾਹਰ ਆ ਕੇ ਇਹਨਾਂ ਦਾ ਮਰਨ ਵਰਤ ਤੜਵਾਉਣ ਜਾ ਰਹੇ ਆ ਯੋਧੇ ਸਾਡੇ ਅਜੇ ਵੀ ਅੱਧੇ ਕੁਝ ਯੋਧੇ ਸਾਡੇ ਡਟੇ ਹੋਏ ਨੇ ਆ ਰਹੇ ਨੇ ਬਾਹਰ ਇਹਨਾਂ ਨੂੰ ਮਨਾਇਆ ਕਿ ਭਰਾਓ ਮਰਨਾਰਥ ਤ ਛੱਡ ਦਿਓ ਹੁਣ ਸਰਕਾਰ ਟੇਬਲ ਤੇ ਗੱਲ ਕਰਨੀ ਆ ਚੁੱਕੀ ਆ ਸੋ ਸਾਡੇ ਯੋਧੇ ਹੁਣ ਬਾਹਰ ਆ ਰਹੇ ਨੇ ਇਹ ਸਾਡੇ ਹਰਿਆਣੇ ਦੇ ਯੋਧੇ ਜੋ ਮਰਨਾਰਥ ਤੇ ਬੈਠੇ ਹੋਏ ਸੀ ਕਰ ਰੇ ਕਰੇ ਬੜਾ ਕਿੰਦੀ ਗੱਲ ਹੈ ਦੇਖੋ ਤਾਉ ਡਰਦੀ ਹੋਈ ਸਰਕਾਰ ਝੁਕੀ ਆ ਇੰਨਾ ਯੋਧਿਆਂ ਦੇ ਸਾਹਦ ਤੋਂ ਡਰਦੀ ਹੋਈ ਸਾਡੀ ਸਰਕਾਰ ਝੁਕੀ ਆ ਸਰਦਾਰ ਦਿਲਜੀਤ ਸਿੰਘ ਡੱਲੇ ਵਾਲਾ ਉਹਨਾਂ ਨੂੰ ਅੱਜ 55 ਦਿਨ ਹੋ ਗਏ ਤੇ ਅੱਜ ਸਾਡੇ ਯੋਧੇ ਜੋ ਮਰਨwarte ਬੈਠੇ ਹੋਏ ਸੀ ਪਿਛਲੇ 5 ਦਿਨਾਂ ਤੋਂ ਉਹ ਆ ਰਹੇ ਆ ਬਾਹਰ ਇਹ ਆ ਸਾਡੇ ਯੋਧੇ ਜਿਨ੍ਹਾਂ ਨੇ ਸਰਕਾਰ ਦੀ ਗੋਡਨੀ ਲਵਾ ਕੇ ਸਰਕਾਰ ਨੂੰ ਟੇਬਲ ਤੇ ਗੱਲ ਕਰਨ ਲਈ ਮਜਬੂਰ ਕੀਤਾ ਵਾਹਿਗੁਰੂ ਵਾਹ ਦੇਖੋ ਸਾਡੇ ਯੋਧਿਆਂ ਦੇ ਹੌਂਸਲੇ ਬਲੰਦ ਆ ਇਹਨਾਂ ਯੋਧਿਆਂ ਨੇ ਸਰਕਾਰ ਨੂੰ ਟੇਬਲ ਤੇ ਗੱਲ ਕਰਨ ਲਈ ਆਉਣ ਵਾਸਤੇ ਮਜਬੂਰ ਕਰਕੇ ਸਰਕਾਰ ਦੀ ਗੋਡੀ ਲਵਾਈ ਆ ਤੇ ਅੱਜ ਸਾਡੇ ਯੋਧੇ ਬਾਹਰ ਆ ਕੇ ਇਹਨਾਂ ਦਾ ਮਰਨਵਾਰਤ ਤੜਵਾਉਣ ਜਾ ਰਹੇ ਆ ਯੋਧੇ ਸਾਡੇ ਹਜੇ ਵੀ ਅੱਧੇ ਕੁਝ ਯੋਧੇ ਸਾਡੇ ਡਟੇ ਹੋਏ ਨੇ ਆ ਰਹੇ ਨੇ ਬਾਹਰ ਇਹਨਾਂ ਨੂੰ ਮਨਾਇਆ ਕਿ ਭਰਾਓ ਮਰਨਵਾਰਤ ਛੱਡ ਦਿਓ ਹੁਣ ਸਰਕਾਰ ਟੇਬਲ ਤੇ ਗੱਲ ਕਰਨੀ ਆ ਚੁੱਕੀ ਆ ਸੋ ਸਾਡੇ ਯੋਧੇ ਹੁਣ ਬਾਹਰ ਆ ਰਹੇ ਨੇ ਇਹ ਸਾਡੇ ਹਰਿਆਣੇ ਦੇ ਯੋਧੇ ਜੋ ਮਰਨ ਵਰਤ ਤੇ ਬੈਠੇ ਹੋਏ ਸੀ ਕਰਦੇ ਕਰੇ ਬੜਾ ਦੇਖੋ ਤਾਂ ਉਹ